ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਕੋਈ ਰੈਸਿਪੀ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਨਹੀਂ ਕਰਨ ਜਾ ਰਹੇ ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਕਿ ਅਸੀਂ ਇੰਨੇ ਗੰਦੇ ਭਾਂਡਿਆਂ ਨੂੰ ਲਿਸ਼ਕਾ ਕਿਵੇਂ ਸਕਦੇ ਹਾਂ। ਇੱਕਦਮ ਨਵੇਂ ਤਰੀਕੇ ਨਾਲ ਜਿਹੜੇ ਭਾਂਡੇ ਤੁਹਾਡੇ ਲਿਸ਼ਕ ਜਾਣਗੇ। ਤੁਸੀਂ ਯਕੀਨ ਨਹੀਂ ਮੰਨੋਗੇ ਕਿ ਤੁਸੀਂ ਜਿਵੇਂ ਬਾਜ਼ਾਰੋਂ ਲੈ ਕੇ ਆਏ ਭਾਂਡੇ, ਬਿਲਕੁਲ ਤੁਹਾਡੇ ਉਸੇ ਤਰ੍ਹਾਂ ਹੀ ਭਾਂਡੇ ਹੋ ਜਾਣਗੇ। ਸੋ ਤੁਸੀਂ ਦੇਖ ਸਕਦੇ ਹੋ ਕਿ ਭਾਂਡੇ ਦੇ ਜਿਹੜੇ ਉੱਪਰ ਇੰਨੇ ਕੁ ਜ਼ਿਆਦਾ ਜ਼ਿੱਦੀ ਦਾਗ ਨੇ, ਮੈਂ ਕਾਫੀ ਕੋਸ਼ਿਸ਼ ਕੀਤੀ ਸੀ ਪਰ ਕੋਈ ਵੀ ਰਿਜ਼ਲਟ ਜਿਹੜਾ ਬੈਸਟ ਨਹੀਂ ਸੀ। ਸੋ ਅੱਜ ਅਸੀਂ ਇਹਨਾਂ ਭਾਂਡਿਆਂ ਨੂੰ ਬਹੁਤ ਹੀ ਵਧੀਆ ਨਵੇਂ ਤਰੀਕੇ ਨਾਲ ਲਿਸ਼ਕਾਣਾ ਹੈ। ਚਲੋ ਫਿਰ ਸਟਾਰਟ ਕਰਦੇ ਹਾਂ। ਮੈਂ ਇੱਥੇ ਲਈ ਹੈ ਪੀਤਾੰਬਰੀ। ਜੀ ਹਾਂ, ਪੀਤਾੰਬਰੀ ਦੇ ਨਾਲ ਜਿਹੜੇ ਭਾਂਡੇ ਤੁਹਾਡੇ ਬਹੁਤ ਹੀ ਵਧੀਆ ਲਿਸ਼ਕਣਗੇ। ਆਓ ਇਹਦਾ ਇਸਤੇਮਾਲ ਜਾਣਦੇ ਇਸ ਵੀਡੀਓ ਦੇ ਵਿੱਚ। ਇਹਦੇ ਨਾਲ ਪਿੱਤਲ ਤੇ ਤਾਂਬੇ ਦੇ ਭਾਂਡੇ ਬਹੁਤ ਹੀ ਜਲਦੀ ਸਾਫ਼ ਹੋ ਜਾਂਦੇ ਤੇ ਜਿਹੜੇ ਸਟੀਲ ਦੇ ਭਾਂਡੇ ਥੋੜ੍ਹਾ ਜਿਹਾ ਟਾਈਮ ਲੱਗਦਾ ਇਸ ਨੂੰ। ਤੇ ਮੇਰੇ ਕੋਲ ਇੱਕ ਸਟੀਲ ਦੀ ਛੋਟੀ ਜਿਹੀ ਡੋਣੀ ਪਈ ਸੀ, ਪਹਿਲਾਂ ਆਪਾਂ ਉਸ ਨੂੰ ਸਾਫ਼ ਕਰਦੇ ਹਾਂ। ਇਹ ਵੀ ਕਾਫੀ ਗੰਦੀ ਹੋ ਚੁੱਕੀ ਸੀ ਤੇ ਬਹੁਤ ਹੀ ਜ਼ਿਆਦਾ ਇਸ ਦੇ ਵਿੱਚ ਜ਼ਿੱਦੀ ਦਾਗ ਸੀ। ਮੈਂ ਇਸ ਦੇ ਵਿੱਚ ਥੋੜ੍ਹਾ ਜਿਹਾ ਪੀਤਾੰਬਰੀ ਪਾਊਡਰ ਐਡ ਕੀਤਾ ਹੈ ਤੇ ਥੋੜ੍ਹਾ ਜਿਹਾ ਪਾਣੀ ਜਿਹੜਾ ਸਪ੍ਰਿੰਕਲ ਕਰਕੇ, ਜਿਸ ਤਰੀਕੇ ਨਾਲ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਬਿਲਕੁਲ ਇਸੇ ਤਰ੍ਹਾਂ ਲਗਾਉਣਾ ਹੈ ਤੇ ਰੱਬ ਕਰੀ ਜਾਵਾਂਗੇ। ਜਿੰਨਾ ਜਿੰਨਾ ਇਹ ਕਾਲਾ ਪਈ ਜਾਏਗਾ, ਓਨਾ ਓਨਾ ਹੀ ਜਿਹੜਾ ਇਸ ਦਾ ਜਿਹੜਾ ਜ਼ਿੱਦੀ ਦਾਗ ਉਹ ਖਤਮ ਹੁੰਦਾ ਜਾਏਗਾ। ਅਸੀਂ ਸਟੀਲ ਬੋਲ ਦਾ ਯੂਜ਼ ਕਰਕੇ ਬਹੁਤ ਹੀ ਜਲਦੀ ਜਿਹੜਾ ਹੈ ਮਿੰਟਾਂ ਸਕਿੰਟਾਂ ਦੇ ਵਿੱਚ ਭਾਂਡੇ ਜਿਹੜੇ ਸਾਫ਼ ਕਰਕੇ ਤਿਆਰ ਕਰ ਲਵਾਂਗੇ, ਕਿਉਂਕਿ ਅਸੀਂ ਪਿੱਤਲ ਦੇ ਭਾਂਡਿਆਂ ਨੂੰ ਸਟੀਲ ਬੋਲ ਯੂਜ਼ ਨਹੀਂ ਕਰ ਸਕਦੇ ਤੇ ਉਸ ਦੀ ਜਿਹੜੀ ਅੰਦਰ ਦੀ ਕਲੀ ਹੈ ਉਹ ਖਰਾਬ ਹੋ ਜਾਂਦੀ ਹੈ। ਜੇ ਅਸੀਂ ਸਟੀਲ ਦੇ ਭਾਂਡੇ ਵੀ ਜਿਹੜੇ ਆਮ ਸਾਬਣ ਦੇ ਨਾਲ ਸਾਫ਼ ਕਰਦੇ ਹਾਂ ਤੇ ਉਹਨੂੰ ਵੀ ਕਾਫੀ ਜ਼ਿਆਦਾ ਰਗੜਨਾ ਪੈਂਦਾ ਹੈ ਤੇ ਤਦੇ ਹੀ ਸਾਫ਼ ਹੁੰਦੇ ਸਾਡੇ ਭਾਂਡੇ। ਇਹਨੂੰ ਬਸ ਤੁਸੀਂ ਲਗਾ ਕੇ ਤੇ ਹਲਕਾ ਜਿਹਾ ਰਬ ਕਰਨਾ ਹੈ। ਦੋ ਤੋਂ ਤਿੰਨ ਮਿੰਟ ਆਪਾਂ ਇਸੇ ਤਰ੍ਹਾਂ ਹੀ ਰਹਿਣ ਦੇਵਾਂਗੇ ਤੇ ਬੈਕ ਸਾਈਡ ਵੀ ਇਸੇ ਤਰ੍ਹਾਂ ਥੋੜ੍ਹਾ ਜਿਹਾ ਪਾਊਡਰ ਲਗਾ ਕੇ, ਪਾਣੀ ਸਪ੍ਰਿੰਕਲ ਕਰਕੇ, ਬਿਲਕੁਲ ਇਸੇ ਤਰ੍ਹਾਂ ਹੀ ਰਬ ਕਰਕੇ ਤੇ ਲਗਾ ਕੇ ਇੱਕ ਸਾਈਡ ਤੇ ਰੱਖ ਦੇਵਾਂਗੇ ਤੇ ਤੁਹਾਨੂੰ ਥੋੜ੍ਹੀ ਦੇਰ ਤੱਕ ਇਸ ਦਾ ਰਿਜ਼ਲਟ ਅਸੀਂ ਦੱਸਦੇ ਹਾਂ। ਤੁਸੀਂ ਨੋਟ ਕਰਦੇ ਜਾਓ ਕਿ ਜਿਵੇਂ ਜਿਵੇਂ ਮੈਂ ਰਬ ਕਰ ਰਹੀ ਹਾਂ, ਇਸ ਦੇ ਉੱਪਰ ਹੱਥ ਦੇ ਨਾਲ ਜਿਵੇਂ ਸਾਫ਼ ਕਰ ਰਹੀ ਹਾਂ ਇਸ ਦੀ ਗੰਦਗੀ, ਤੇ ਉਸ ਤਰ੍ਹਾਂ ਉਸ ਤਰ੍ਹਾਂ ਹੀ ਇਹ ਕਾਲਾ ਹੋਈ ਜਾ ਰਿਹਾ ਹੈ ਤੇ ਭਾਂਡਾ ਅੰਦਰੋਂ ਬਿਲਕੁਲ ਜਿਹੜਾ ਹੈ ਨਵੇਂ ਤਰੀਕੇ ਨਾਲ ਲਿਸ਼ਕ ਰਿਹਾ ਹੈ। ਅੰਦਰੋਂ ਬਾਹਰੋਂ ਆਪਾਂ ਜਿਹੜੇ ਥੋੜ੍ਹੇ ਬਹੁਤ ਦਾਗ ਰਹਿ ਗਏ ਹੋਏ ਨੇ ਤੇ ਉਹਨੂੰ ਵੀ ਅਸੀਂ ਕਲੀਨ ਕਰ ਲੈਣਾ ਹੈ।
ਇਹ ਮੇਰੇ ਕੋਲ ਇੱਕ ਕੋਪਰ ਦਾ ਪੈਨ ਹੈ, ਜਿਵੇਂ ਮੈਂ ਬਾਜ਼ਾਰੋਂ ਲਿਆਂਦਾ ਤੇ ਬਿਲਕੁਲ ਉਸੇ ਤਰ੍ਹਾਂ ਹੀ ਇੱਕਦਮ ਇਹ ਲਿਸ਼ਕ ਗਿਆ। ਸੋ ਇਸ ਨੂੰ ਵੀ ਮੈਂ ਥੋੜਾ ਜਿਹਾ ਪਾਣੀ ਐਡ ਕਰਕੇ, ਪਾਊਡਰ ਐਡ ਕਰਕੇ ਤੇ ਇਸ ਨੂੰ ਬਿਲਕੁਲ ਹੱਥ ਨਾਲ ਰਬ ਕੀਤਾ ਹੈ। ਇਸ ਦੇ ਵਾਸਤੇ ਆਪਾਂ ਜਿਹੜਾ ਇਹ ਸਟੀਲ ਬੋਲ ਯੂਜ਼ ਨਹੀਂ ਕਰਾਂਗੇ, ਕਿਉਂਕਿ ਨਿਸ਼ਾਨ ਜਿਹੜੇ ਉਹ ਪੈ ਜਾਣਗੇ ਤੇ ਕਲੀ ਸਾਡੀ ਅੰਦਰੋਂ ਖਰਾਬ ਹੋ ਜਾਏਗੀ। ਇਸ ਲਈ ਮੈਂ ਸਟੀਲ ਬੋਲ ਦਾ ਯੂਜ਼ ਨਹੀਂ ਕਰਾਂਗੀ। ਤੇ ਇਹ ਮੈਂ ਕੋਪਰ ਦਾ ਪੈਨ ਲਿਆ ਸੀ ਤੇ ਇੱਕੋ ਵਾਰ 'ਚ ਹੀ ਯੂਜ਼ ਕਰਦੇ ਕਾਲਾ ਪੈਣ ਲੱਗ ਪਿਆ। ਸੋ ਹੁਣ ਮੇਰੇ ਕੋਲ ਪੀਤਾੰਬਰੀ ਹੈਗੀ ਹੈ, ਸੋ ਮੈਂ ਜਦੋਂ ਵੀ ਮੇਰਾ ਭਾਂਡਾ ਥੋੜਾ ਬਹੁਤਾ ਕਾਲਾ ਪੈਂਦਾ ਹੈ ਤੇ ਮੈਂ ਤੁਰੰਤ ਹੀ ਸਾਫ਼ ਕਰ ਲੈਂਦੀ ਹਾਂ ਤੇ ਕੱਪੜੇ ਦੇ ਨਾਲ ਸਾਫ਼ ਕਰ ਲੈਂਦੀ ਹਾਂ, ਕਿਉਂਕਿ ਕੱਪੜੇ ਦੇ ਜੇ ਦਾਗ ਰਹਿ ਜਾਣ ਤੇ ਫਿਰ ਇਸ ਦੇ ਉੱਪਰ ਬਲੈਕ ਜਾਂ ਵਾਈਟ ਕਲਰ ਦਾ ਨਿਸ਼ਾਨ ਜਿਹੜਾ ਹੈ ਲੱਗ ਜਾਂਦਾ ਹੈ। ਸੋ ਅੱਗੇ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਮੈਂ ਭਾਂਡਿਆਂ ਨੂੰ ਕਿਵੇਂ ਸੁਕਾ ਕੇ ਚੰਗੇ ਤਰੀਕੇ ਨਾਲ ਸੰਭਾਲ ਕੇ ਰੱਖਿਆ ਹੈ। ਸੋ ਤੁਸੀਂ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਤੁਸੀਂ ਚਾਹੋ ਤੇ ਭਾਂਡੇ ਸਾਫ਼ ਕਰਨ ਵਕਤ ਤੁਸੀਂ ਗਲਵਸ ਵੀ ਪਾ ਸਕਦੇ ਹੋ, ਪਰ ਹੁਣ ਸੋ ਤੁਸੀਂ ਅੰਦਰੋਂ ਨੋਟ ਕਰ ਸਕਦੇ ਹੋ ਕਿ ਬਿਲਕੁਲ ਜਿਹੜਾ ਜ਼ਿੱਦੀ ਦਾਗ ਉਹ ਖਤਮ ਹੋ ਚੁੱਕਾ ਹੈ। ਤੇ ਹੁਣ ਅਸੀਂ ਬਾਹਰ ਦੀ ਸਫਾਈ ਜਿਹੜੀ ਉਹ ਕਰਾਂਗੇ। ਹੁਣ ਅਸੀਂ ਸਾਈਡਾਂ ਵਾਲੇ ਪਾਸੇ ਵੀ ਜਿਹੜਾ ਹੈ ਪਾਊਡਰ ਦੇ ਨਾਲ ਇਸ ਨੂੰ ਸਾਫ਼ ਕਰ ਲੈਣਾ ਹੈ। ਹੁਣ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਨਾਲੋਂ ਕਾਫੀ ਜਿਹੜਾ ਹੈ ਸਾਫ਼ ਹੋ ਚੁੱਕਾ ਹੈ, ਚਮਕ ਗਿਆ ਹੈ ਸਾਡਾ ਭਾਂਡਾ। ਤੇ ਹੁਣ ਅਸੀਂ ਸਾਫ਼ ਪਾਣੀ ਦੇ ਵਿੱਚੋਂ ਕੱਢ ਕੇ ਤੁਹਾਨੂੰ ਦਿਖਾਵਾਂਗੇ। ਜਦੋਂ ਫਸਟ ਵਾਰੀ ਮੈਂ ਭਾਂਡੇ ਸਾਫ਼ ਕੀਤੇ ਨਾ, ਤਾਂ ਮੈਨੂੰ ਬਲੀਵ ਨਾ ਹੋਵੇ ਕਿ ਮੇਰੇ ਭਾਂਡੇ ਇੱਕਦਮ ਐ ਚਮਕ ਰਹੇ ਸੀ। ਸੋ ਇਹਨਾਂ ਭਾਂਡਿਆਂ ਨੂੰ ਵਰਤਣ ਨੂੰ ਦਿਲ ਨਹੀਂ ਸੀ ਕਰ ਰਿਹਾ ਤੇ ਹੁਣ ਇਹੀ ਭਾਂਡੇ ਚੁੱਕ ਚੁੱਕ ਕੇ ਪਹਿਲਾਂ ਇਸਤੇਮਾਲ ਕਰਦੀ ਹਾਂ। ਸੋ ਇਸ ਨੂੰ ਮੈਂ ਦੋ ਪਾਣੀਆਂ ਦੇ ਵਿੱਚ ਜਿਹੜਾ ਵਾਸ਼ ਕੀਤਾ ਹੈ ਤੇ ਦੋਨੋਂ ਸਾਈਡ ਤੁਸੀਂ ਦੇਖ ਸਕਦੇ ਹੋ ਕਿ ਇੱਕਦਮ ਜਿਹੜੇ ਦਾਗ ਸੀ ਉਹ ਖਤਮ ਹੋ ਚੁੱਕੇ ਤੇ ਇੱਕਦਮ ਜਿਹੜਾ ਨਵਾਂ ਭਾਂਡਾ ਬਣ ਕੇ ਸਾਡਾ ਬਿਲਕੁਲ ਤਿਆਰ ਹੈ। ਬਿਲਕੁਲ ਲੱਗ ਰਿਹਾ ਨਾ ਜਿਵੇਂ ਬਾਜ਼ਾਰੋਂ ਲਿਆਂਦਾ ਹੈ। ਤੇ ਕੋਪਰ ਦੇ ਭਾਂਡੇ ਵਿੱਚ ਜੇ ਥੋੜਾ ਬਹੁਤਾ ਪਾਣੀ ਰਹਿ ਜਾਏ ਨਾ ਤੇ ਦਾਗ ਪੈਣੇ ਸ਼ੁਰੂ ਹੋ ਜਾਂਦੇ ਨੇ, ਤੇ ਇਸ ਲਈ ਆਪਾਂ ਤੁਰੰਤ ਹੀ ਜਿਹੜਾ ਹੈ ਸਾਫ਼ ਕੱਪੜੇ ਦੇ ਨਾਲ ਇਸ ਨੂੰ ਕਲੀਨ ਕਰ ਲੈਣਾ ਹੈ ਅੰਦਰੋਂ ਤੇ ਬਾਹਰੋਂ ਵਾਲੀ ਸਾਈਡ ਤੇ, ਤੇ ਇਸ ਨੂੰ ਫਿਰ ਤੁਸੀਂ ਯੂਜ਼ ਕਰ ਸਕਦੇ ਹੋ।
ਤੇ ਡੋਣੀ ਨੂੰ ਵੀ ਮੈਂ ਸਾਫ਼ ਪਾਣੀ ਦੇ ਵਿੱਚੋਂ ਧੋ ਲਿਆ ਹੈ। ਤੁਸੀਂ ਦੇਖ ਸਕਦੇ ਹੋ ਦੋਨਾਂ ਸਾਈਡ ਤੋਂ ਬਹੁਤ ਹੀ ਵਧੀਆ ਸਾਫ਼ ਹੋ ਚੁੱਕੀ ਹੈ। ਤੇ ਇਸੇ ਤਰ੍ਹਾਂ ਮੈਂ ਪਿੱਤਲ ਦਾ ਭਾਂਡਾ ਵੀ ਜਿਹੜਾ ਉਹ ਸਾਫ਼ ਕਰਾਂਗੀ। ਤੇ ਇਸ ਨੂੰ ਵੀ ਥੋੜਾ ਜਿਹਾ ਪਾਊਡਰ ਪਾ ਕੇ ਪਾਣੀ ਐਡ ਕਰਕੇ ਤੇ ਹੱਥ ਦੇ ਨਾਲ ਹੀ ਮੈਂ ਜਿਹੜਾ ਰਬ ਕਰਾਂਗੀ। ਸੋ ਤੁਸੀਂ ਦੇਖ ਸਕਦੇ ਕਿ ਅੰਦਰ ਵਾਲੀ ਸਾਈਡ ਜਿਹੜੀ ਹੈ ਬਿਲਕੁਲ ਨੀਟ ਐਂਡ ਕਲੀਨ ਹੋ ਚੁੱਕੀ ਹੈ। ਹੁਣ ਜਿਹੜੀ ਬਾਹਰ ਵਾਲੀ ਸਾਈਡ ਸੀ ਨਾ, ਬਹੁਤ ਹੀ ਜ਼ਿਆਦਾ ਗੰਦੀ ਹੋਈ ਪਈ ਸੀ, ਤੇ ਮੈਂ ਥੋੜਾ ਜਿਹਾ ਪਾਣੀ ਲਿਆ ਤੇ ਸੌਫਟ ਜਿਹੜਾ ਸਟੀਲ ਬੋਲ ਆਂਦਾ ਨਾ, ਉਹ ਯੂਜ਼ ਕੀਤਾ ਤੇ ਹਲਕਾ ਹਲਕਾ ਰਬ ਕਰਦੀ ਗਈ। ਸੋ ਇਹ ਵੀ ਥੋੜੀ ਦੇਰ ਦੇ ਵਿੱਚ ਬਹੁਤ ਹੀ ਵਧੀਆ ਚਾਰੋਂ ਸਾਈਡ ਤੇ ਸਾਫ਼ ਹੋ ਗਿਆ। ਸੋ ਤੁਸੀਂ ਦੇਖ ਸਕਦੇ ਹੋ। ਸੋ ਇਸ ਨੂੰ ਮੈਂ ਹੁਣ ਸਾਫ਼ ਪਾਣੀ ਦੇ ਵਿੱਚੋਂ ਸਾਫ਼ ਕਰ ਲਿਆ ਹੋਇਆ ਹੈ ਤੇ ਇਸ ਨੂੰ ਵੀ ਆਪਾਂ ਸਾਫ਼ ਕੱਪੜੇ ਦੇ ਨਾਲ ਕਲੀਨ ਕਰ ਲਵਾਂਗੇ, ਕਿਉਂਕਿ ਪਾਣੀ ਇਸ ਦੇ ਵਿੱਚ ਬਿਲਕੁਲ ਨਾ ਰਵੇ। ਤੇ ਕੜਾਈ ਵੀ ਬਿਲਕੁਲ ਮੈਂ ਇਸੇ ਤਰ੍ਹਾਂ ਕਲੀਨ ਕਰ ਲਈ ਹੈ। ਤੁਸੀਂ ਉਹੀ ਦੇਖ ਸਕਦੇ ਹੋ ਕਿ ਉਹੀ ਭਾਂਡੇ ਨੇ ਜਿਹੜੇ ਗੰਦੇ ਭਾਂਡੇ ਸੀ ਤੇ ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਜ਼ਿੱਦੀ ਦਾਗ ਸੀ। ਤੇ ਇਹ ਰਿਹਾ ਸਾਡੀ ਡੋਣੀ ਤੇ ਇਹ ਸਾਡਾ ਰਿਹਾ ਕੋਪਰ ਦਾ ਭਾਂਡਾ। ਤੁਸੀਂ ਦੇਖ ਸਕਦੇ ਹੋ ਦੋਨੋਂ ਸਾਈਡ ਤੋਂ। ਸੋ ਤੁਹਾਡੇ ਘਰੇ ਵੀ ਜੇ ਗੰਦੇ ਭਾਂਡੇ ਪਏ ਨੇ ਤਾਂ ਤੁਸੀਂ ਵੀ ਇਸ ਪੀਤਾੰਬਰੀ ਦੇ ਨਾਲ ਭਾਂਡੇ ਸਾਫ਼ ਕਰਕੇ ਟਰਾਈ ਜ਼ਰੂਰ ਕਰਿਓ, ਬਹੁਤ ਹੀ ਵਧੀਆ ਤਰੀਕਾ ਹੈ। ਜਦੋਂ ਮੈਂ ਸਾਰੀਆਂ ਚੀਜ਼ਾਂ ਕਲੀਨ ਕੀਤੀਆਂ ਨੇ ਤੇ ਮੇਰੇ ਹਸਬੈਂਡ ਦੇਖਦੇ ਹੀ ਰਹਿ ਗਏ। ਜੇ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤੇ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਹੋਰ ਨਿਊ ਵੀਡੀਓ ਦੇ ਨਾਲ, ਤਦ ਤੱਕ ਕੇ ਲਈ ਸਤਿ ਸ਼੍ਰੀ ਅਕਾਲ ਜੀ।